ਮਾਮਲਾ ਅੰਮ੍ਰਿਤਸਰ ਦੇ ਗੋਲਡਨ ਗੇਟ ਏਰੀਏ ਤੋਂ ਸਾਹਮਣੇ ਆਇਆ ਹੈ, ਜਿੱਥੇ ਆਲਟੋ ਕਾਰ ਵਿੱਚ ਜਾ ਰਹੇ ਵਿਅਕਤੀ ਨੂੰ ਹੈਵੀ ਟਿੱਪਰ ਵੱਲੋਂ ਟੱਕਰ ਮਾਰ ਦਿੱਤੀ ਗਈ, ਜਿਸ ਦੇ ਚੱਲਦੇ ਕਾਰ ਚਾਲਕ ਦੀ ਕਾਰ ਦਾ ਕਾਫੀ ਨੁਕਸਾਨ ਹੋਇਆ ਹੈ ਅਤੇ ਉਸ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਵਿਅਕਤੀ ਨੇ ਦੱਸਿਆ ਕਿ ਉਹ ਬਰਨਾਲੇ ਦੇ ਮਾਨਸਾ ਤੋਂ ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਪੜ੍ਹਦੇ ਬੱਚਿਆਂ ਨੂੰ ਲੈਣ ਜਾ ਰਿਹਾ ਸੀ ਅਤੇ ਗੋਲਡਨ ਗੇਟ ਪਹੁੰਚਣ ਤੇ ਇੱਕ ਟਿੱਪਰ ਵੱਲੋਂ ਉਸ ਦੀ ਗੱਡੀ ਨੂੰ ਹਿੱਟ ਕੀਤਾ ਗਿਆ ਹੈ। ਹੋਰ ਕੀ ਕਿਹਾ, ਆਓ ਸੁਣੋ।
ਸਰ, ਮੇਰਾ ਨਾਮ ਜੋਬਨਦੀਪ ਸਿੰਘ।
ਦੋਵਾਂ ਕਿੰਨੀ ਉਮਰ ਦੀ?
ਮੇਰੀ ਸਰ ਵੀਹ ਸਾਲ ਹੈ।
ਕੀ ਚਲਾਉਂਦਾ ਵਾ?
ਟਿੱਪਰ।
ਕੀ ਗੱਲ ਹੋਈ ਆ?
ਸਰ, ਮੈਂ ਗੱਡੀ ਆਪਣੀ ਇਧਰਲੀ ਸਾਈਡ ਵੀ ਇੱਕ ਗੱਡੀ ਆਉਂਦੀ ਸੀ, ਇਧਰਲੀ ਸਾਈਡ ਲੱਗੇ ਆ ਫੁੱਟ ਬੈਰੀਕੇਡ। ਸਰ, ਮੈਂ ਆਪਣੀ ਸਾਈਡ ਆਉਣਾ ਹਾਂ, ਇਧਰਲੀ ਸਾਈਡ ਮੇਰੀ ਗੱਡੀ ਆਉਂਦੀ, ਇਹਨਾਂ ਦੀ ਵੇਖੋ ਵੀ ਦੋਵਾਂ ਬੰਨਿਓ ਗੱਡੀ ਵੱਜ ਗਈ ਆ। ਇਹ ਇਧਰਲੀ ਸਾਈਡ ਤੋਂ ਜਾਣ ਡੇ ਸੀ, ਉਹ ਮੁਲਾਜ਼ਮ ਸਾਹਿਬ ਨੇ ਵੀ ਕਿਹਾ ਵੀ ਇਧਰਲੀ ਸਾਈਡ ਤੋਂ ਗੱਡੀ ਜਾਣ ਡਈ ਸੀ, ਤੇ ਜਦੋਂ ਇੱਧਰ ਨੂੰ ਆਏ ਤੇ ਉਹ ਸਾਰੇ ਇੱਕ ਬੰਨੇ ਹੋਏ ਜੇ। ਉਹਨਾਂ ਕਹਿਤਾ ਵੀ ਇਦਾਂ ਗੱਡੀ ਨਹੀਂ ਵੱਜੀ। ਪਹਿਲਾਂ ਉਹ ਮੁਲਾਜ਼ਮ ਸਾਹਿਬ ਕਹਿੰਦੇ ਵੀ ਤੁਸੀਂ ਇਧਰੋਂ ਜਾਣ ਡੇ ਜੇ, ਤੇ ਮੈਂ ਕਹਿੰਦਾ ਵੀ ਉਹ ਕੈਮਰੇ ਚੈੱਕ ਕਰਕੇ ਗੱਡੀ ਵੇਖੀ ਜਾਵੇ। ਮੇਰੀ ਗੱਡੀ ਆਪਣੀ ਮੈਂ ਸਿੱਧੀ ਆਉਣਾ, ਮੇਰੇ ਮਗਰ ਗੱਡੀ ਆਉਂਦੀ ਸੀ ਤੇ ਗੱਡੀ ਇੱਕ ਸਾਈਡ ਤੋਂ ਵੱਜ ਕੇ ਇਧਰਲੀ ਸਾਈਡ ਗੱਡੀ ਵੱਜੀ ਜੇ, ਤੇ ਦੂਜੀ ਸਾਈਡ ਇਹਨਾਂ ਗੱਡੀ ਅਗਲੇ ਬੰਨੇ ਉਧਰ ਨੂੰ ਆ ਕੇ, ਤੇ ਇਹ ਕਹਿੰਦੇ ਆ ਵੀ ਗੱਡੀ ਮਗਰੋਂ ਵੱਜ ਕੇ ਫੇਰ ਅੱਗੇ ਆ ਗਈ। ਇਦਾਂ ਹੋ ਸਕਦਾ ਵੀ ਗੱਡੀ ਮਗਰੋਂ ਵੱਜ ਕੇ ਅੱਗੇ ਆ ਜਾਂਦੀ?
ਕਿੰਨਾ ਨੁਕਸਾਨ ਗੱਡੀ ਦਾ ਹੋਇਆ?
ਹਾਂਜੀ, ਗੱਡੀ ਦਾ ਨੁਕਸਾਨ ਸਰ ਸ਼ੀਸ਼ੇ ਟੁੱਟੇ ਜੇ ਦੋ ਇਧਰਲੀ ਸਾਈਡ ਵਾਲੇ, ਡਰਾਈਵਰ ਸਾਈਡ ਵਾਲੇ, ਇਹ ਮਗਰਲੀ ਹੈਡਲਾਈਟ ਟੁੱਟੀ ਜੇ।
ਮਾਲਕ ਨੂੰ ਬੁਲਾਇਆ ਹੁਣ?
ਹਾਂਜੀ ਸਰ, ਮਾਲਕਾਂ ਨੂੰ ਬੁਲਾਇਆ ਵਾ ਇਹ, ਪਰ ਪਹਿਲਾਂ ਸਰ ਮੁਲਾਜ਼ਮ ਸਾਹਿਬ ਇਹਨਾਂ ਦੇ ਕਹਿੰਦੇ ਸੀ ਵੀ ਗੱਡੀ ਇੱਧਰਲੀ ਸਾਈਡ ਤੋਂ ਜਾਣ ਡਈ ਆ। ਉਹਨਾਂ ਨੇ ਤੇ ਕੈਮਰੇ ਚੈੱਕ ਕਰ ਲਈਏ, ਤੇ ਹੁਣ ਉਹਨਾਂ ਉਧਰਲੇ ਬੰਨੇ ਜਾ ਕੇ ਤੇ ਹੁਣ ਆਂਦੇ ਵੀ ਇਹ ਨਹੀਂ, ਗੱਡੀ ਉਧਰੋਂ ਹੀ ਆਉਣ ਡਈ।
ਉਹ ਦੋਸ਼ ਲਾਉਂਦੇ ਪਏ ਗੱਡੀ ਪਿੱਛੇ ਮਾਰੀ ਹੈ।
ਸਰ, ਗੱਡੀ ਏਦਾਂ ਮੇਰੀ ਗੱਡੀ ਅੱਗੇ ਸੀ ਸਰ, ਉਹ ਗੱਡੀ ਪਿੱਛੇ ਸੀ। ਹਾਂਜੀ, ਉਹ ਪਿੱਛੇ ਗੱਡੀ ਆਈ ਉਹ ਸੀ ਤੇ ਮੇਰੇ ਗੱਡੀ ਇਹ ਉਹ ਮੁਲਾਜ਼ਮ ਸਾਹਿਬ ਆਂਦੇ ਆ ਵੀ ਉਹ ਗੱਡੀ ਮਗਰੋਂ ਆਈ ਆ, ਤੇ ਮੈਂ ਆਪਣੇ ਸਰ ਧਿਆਨ ਜਾਣ ਡਿਆ, ਮੈਂ ਇੱਧਰਲੀ ਸਾਈਡ ਤੋਂ ਜਾਣਾ, ਇੱਧਰਲੀ ਸਾਈਡ ਇੱਕ ਗੱਡੀ ਆਉਂਦੀ, ਮੈਂ ਬੈਰੀਕੇਡ ਕਰਕੇ ਮੈਂ ਗੱਡੀ ਆਪਣੀ ਇੱਧਰ ਨੂੰ ਕੀਤੀ ਤੇ ਉਹ ਗੱਡੀ ਉੱਧਰੋਂ ਜਾਣ ਡਈ ਸੀ।
ਮੈਂ ਜੀ, ਮੇਰਾ ਨਾਮ ਰਾਮ ਸਿੰਘ ਹੈ। ਮੈਂ ਨਾ ਆਪਣੇ ਬੱਚਿਆਂ ਨੂੰ ਇੱਥੇ ਯੂਨੀਵਰਸਿਟੀ ਪੜ੍ਹਦੇ ਆ, ਮਾਨਸਾ ਬਰਨਾਲਾ ਤੋਂ ਆ ਰਿਹਾ ਸੀਗਾ ਤੇ ਮੇਰੀ ਗੱਡੀ ਸੀ, ਇਹਦੇ ਗਾ- ਪਿੱਛੇ ਆ ਜਿਹੜਾ ਉਹ ਖੜਾ ਹੈ ਆਪਣਾ ਟਿੱਪਰ ਜਿਹਾ ਜੀ, ਉਹ ਮੇਰੇ ਪਿੱਛੇ ਪਿੱਛੇ ਹੋ ਰਿਹਾ ਸੀ। ਮੇਰੇ ਪਿੱਛੇ ਉਹਨੇ ਹਿੱਟ ਕਰੀ, ਮੇਰੀ ਗੱਡੀ ਘੁੰਮ ਗਈ ਤੇ ਨਾਲੇ ਵਾਹਵਾ ਨੁਕਸਾਨ ਹੋ ਗਿਆ ਜੀ ਮੇਰਾ।
ਕਿੰਨਾ ਨੁਕਸਾਨ ਹੋ ਗਿਆ?
ਆਹ ਦੇਖ ਲਓ, ਦੋਨਾਂ ਪਾਸੇ ਟਾਕੀਆਂ ਨੇ, ਦੋਨਾਂ ਪਾਸੇ ਉਹ ਖਰਾਬ ਹੋ ਗਿਆ, ਪਿੱਛੇ ਲਾਈਟਾਂ ਲੂਟਾਂ, ਪਿਛਲਾ ਬੰਪਰ ਬੰਪਰ ਟੁੱਟ ਗਿਆ ਸਾਰਾ।
ਇਹ ਭਜਾਇਆ ਜਾ ਰਿਹਾ ਸੀ ਇਹਨਾਂ ਨੂੰ ਟਿੱਪਰ?
ਮੈਂ ਤਾਂ ਹੁਣ ਟਕਾਈ ਨਾ ਤੇ ਬੱਚ- ਹਾਂ, ਇਹ ਮੇਰੇ ਪਿੱਛੇ ਸੀ, ਮੈਂ ਅੱਗੇ ਸੀ। ਇਹਨੇ ਮੈਂ ਕਿਹੜਾ ਕੋਈ ਬ੍ਰੇਕ ਮਾਰਿਆ, ਉੱਥੇ ਜੇ ਭਰ ਕੇ ਮੇਰੇ ਹਿੱਟ ਮਾਰੀ ਇਹਨੇ, ਮੇਰੇ ਗੱਡੀ ਗਈ ਘੁੰਮਾ। ਇਹ ਹੁਣ ਆਲਟੋ ਗੱਡੀ ਹੁੰਦੀ ਆ, ਇੰਨੀ ਕੋਈ ਉਹ ਨਹੀਂ ਹੁੰਦੀ, ਮਾਰੀ ਹਿੱਟ ਵੱਜੀ, ਨਾਲ ਦੇ ਨਾਲ ਘੁੰਮ ਗਈ। ਆ ਸ਼ੀਸ਼ੇ ਸ਼ੂਸ਼ੇ ਤੋੜਤੇ ਤੇ ਦੋਨਾਂ ਬੰਦਿਆਂ ਦੇ ਸ਼ੀਸ਼ੇ ਟੁੱਟ ਗਏ ਤਿੰਨ, ਇੱਕ ਪਾਸੇ ਦੋ ਟੁੱਟ ਗਏ, ਇੱਕ ਪਾਸੇ ਵਾਲਾ ਮਤਲਬ ਕੰਡਕਟਰ ਸਾਈਡ ਵਾਲਾ ਟੁੱਟ ਗਿਆ, ਪਿੱਛੋਂ ਬੈਂਪਰ ਟੁੱਟ ਗਿਆ, ਲਾਈਟ ਵਗੈਰਾ ਸਾਰੀ ਟੁੱਟ ਗਿਆ। ਇਸ ਤਰ੍ਹਾਂ ਨੁਕਸਾਨ ਜਿਹਾ ਵਾਹਵਾ ਕਰਤਾ ਸਰ ਮੇਰਾ ਨੇ।
ਕਿੰਨੇ ਜਾਣੇ ਗੱਡੀ ਦੇ ਵਿੱਚ?
ਮੈਂ ਤਾਂ ਸਰ ਇਕੱਲੇ ਸੀਗਾ ਜੀ।
ਬੱਚਿਆਂ ਨੂੰ ਮਿਲਣ ਜਾ ਰਹੇ ਸੀ?
ਬੱਚਾ ਨਾ ਬੱਚਾ ਲੈਣ ਜਾ ਰਿਹਾ ਜੀ, ਉਹਨਾਂ ਦੇ ਪੇਪਰ, ਬੱਚਿਆਂ ਦੇ ਪੇਪਰ ਹੋ ਗਏ, ਉਹਨੂੰ ਲੈਣ ਜਾ ਰਿਹਾ ਸੀਗਾ।
ਮੰਗ ਕੀ ਕਰਦੇ ਹੋ ਤੁਸੀਂ?
ਮੰਗਦਾ ਸਰ ਮੇਰੀ ਗੱਡੀ ਦਾ ਕੰਮ ਕਰਾ ਦੇ, ਇੰਨੀ ਬਹੁਤ ਹੈ ਵੀ ਬ- ਬਚਾਅ ਹੋ ਗਿਆ, ਮੈਂ ਬਚ ਗਿਆ। ਜੇ ਮੈਂ ਲੱਤਾਂ ਬਾਂਹ ਟੁੱਟ ਜਾਂਦੀਆਂ ਫਿਰ ਫਿਰ ਇਹ ਆਪੇ ਭੁਗਤਦਾ।
ਕਿੰਨੀਆਂ ਪਲਟੀਆਂ ਗੱਡੀ ਨੇ?
ਨਾ, ਪਲਟੀ ਤਾਂ ਨਹੀਂ ਖਾਧੀ, ਘੁੰਮ ਗਈ। ਮੰਨ ਲਓ ਪਿੱਛੇ ਇੱਟ ਵੱਜਣ ਸਾਰ ਮੇਰੀ ਗੱਡੀ ਐ ਘੁੰਮ ਗਈ, ਫਿਰ ਇਹਨੇ ਉਹੀ ਇਹ ਫਿਰ ਆ- ਇਹਨੇ ਦੂਜੇ ਪਾਸੇ ਵੱਜਿਆ।
ਮੇਰਾ ਨਾਮ ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ, ਕੀ ਗੱਲ ਹੋਈ ਹੈ ਜੀ ਗੋਲਡਨ ਗੇਟ ਤੇ?
ਗੋਲਡਨ ਗੇਟ ਤੇ ਜਿਹੜਾ ਟਿੱਪਰ ਵਾਲੇ ਨੇ ਗੱਡੀ ਮਾਰਤੀ ਹੈ।
ਤੇ ਗੱਡੀ ਪਲਟ ਗਈ, ਕਿੰਨਾ ਨੁਕਸਾਨ ਹੋਇਆ ਗੱਡੀ ਦਾ ਜੀ?
ਗੱਡੀ ਦਾ ਕਾਫੀ ਨੁਕਸਾਨ ਹੋਇਆ।
ਤੇ ਕਾਬੂ ਕਰ ਲਿਆ ਟਿੱਪਰ ਵਾਲੇ ਨੂੰ?
ਹਾਂਜੀ ਹਾਂਜੀ।
ਕੈਮਰੇ ਵਗੈਰਾ ਚੈੱਕ ਕੀਤੇ ਜਾ ਰਹੇ?
ਹਾਂਜੀ, ਕਰਾਂਗੇ ਜੀ।
ਤੇ ਲਾਇਸੈਂਸ ਹੈਗਾ? ਇਹਦੀ ਉਮਰ ਕਿੰਨੀ ਹੈ ਜੀ ਪਿੱਛੇ?
ਇਹਦੀ ਅੰਦਰ ਉਮਰ ਵੀਹ ਸਾਲ ਹੈਗੀ, ਲਾਇਸੈਂਸ ਦਾ ਹੈਗਾ।
ਤੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਇਹਦੇ ਨਾਲ?
ਹਾਂ, ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਫੇਰ ਹੀ ਡੱਕਿਆ ਜੀ।
ਤੇ ਕਾਬੂ ਕਰ ਲਿਆ ਇਹਨੂੰ?
ਹਾਂਜੀ।